ਵਾਹਿਗੁਰੂ ਜੀ ਕੀ ਫਤਿਹ। ਦੁਆਬੇ ਇਲਾਕੇ ਦੀ ਸਿਰਮੌਰ ਸੰਸਥਾ ਸ਼ਹੀਦ ਬਾਬਾ ਮੱਤੀ ਸਾਹਿਬ ਜੀ ਸੇਵਾ ਸੁਸਾਇਟੀ ਪਿੰਡ ਡਰੋਲੀ ਕਲਾਂ ਵੱਲੋਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਾਲਾਨਾ ਸੁੰਦਰ ਦਸਤਾਰ ਸਿਖਲਾਈ ਕੈਂਪ ਅੱਜ ਸ਼ੁਰੂ ਹੋ ਚੁੱਕਾ ਹੈ। ਅਸੀਂ ਇਲਾਕੇ ਦੇ, ਨਗਰ ਦੇ, ਆਲੇ ਦੁਆਲੇ ਦੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਵੱਧ ਤੋਂ ਵੱਧ ਇਸ ਦਸਤਾਰ ਸਿਖਲਾਈ ਕੈਂਪ ਦਾ ਹਿੱਸਾ ਬਣੀਏ ਅਤੇ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਸੁੰਦਰ ਦਸਤਾਰ ਸਿੱਖੀਏ। ਅੱਜ ਤਕਰੀਬਨ 21 ਦੇ ਕਰੀਬ ਬੱਚੇ ਇੱਥੇ ਭਾਗ ਲਿਆ ਤੇ ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਦਸਤਾਰ ਸਿਖਲਾਈ ਕੈਂਪ ਸਵੇਰੇ 6 ਵਜੇ ਤੋਂ 8 ਵਜੇ ਤੱਕ ਲਗਾਤਾਰ 30 ਜੂਨ ਤੱਕ ਚੱਲਣਾ ਹੈ। ਆਓ ਆਪਾਂ ਇਸ ਸੁੰਦਰ ਦਸਤਾਰ ਸਿਖਲਾਈ ਕੈਂਪ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਵਾਲਾ ਲੜ ਦਾ ਜੇ ਤਾਂ ਗੱਠ ਆਉਂਦੀ ਆ ਤਾਂ ਠੀਕ ਆ, ਜੇ ਨਹੀਂ ਆਉਂਦੀ ਤਾਂ ਆਪਾਂ ਦੂਜੇ ਲੜ ਦੇ ਵਿੱਚ ਇਹਨੂੰ ਰੱਖ ਲਈਦਾ, ਠੀਕ ਹੈ ਨਾ, ਪੱਗ ਦੇ। ਇਹ ਪੱਗ ਬੰਨ੍ਹਣ ਦੇ ਨਾਲ ਵੀ ਜਿਹੜੀ ਪੂਣੀ ਖਿੱਲਰਦੀ ਨਾ ਆਪਣੀ, ਉਹਦੇ ਨਾਲ ਪੱਗ ਦੀ ਖਰਾਬੀ ਆਉਂਦੀ ਹੈ। ਕੋਸ਼ਿਸ਼ ਵੀ ਕਰਨੀ ਹੈ ਵੀ ਜਦੋਂ ਪੂਣੀ ਕਰਨੀ ਹੈ, ਆਹ ਸੀਣ ਖੱਬੇ ਹੱਥ ਕਰ ਲੈਣੀ ਹੈ। ਜਿਹੜੀ ਸੀਣ ਆਉਂਦੀ ਹੈ ਜੀ ਪੱਗ ਦੇ ਵਿੱਚ, ਠੀਕ ਹੈ ਨਾ, ਦੋਨਾਂ ਦੇ ਖੱਬੇ ਹੱਥ ਚਾਹੀਦੀ, ਮੇਰੇ ਵੀ ਖੱਬੇ ਹੱਥ ਚਾਹੀਦੀ, ਉਹਨਾਂ ਦੇ ਵੀ।
ਮਤਲਬ ਲੈਫਟ ਸਾਈਡ ਰਹਿਣੀ ਚਾਹੀਦੀ ਹੈ, ਠੀਕ ਹੈ।
ਸੀਣ ਤੋਂ ਬਰਾਬਰ ਇੱਦਾਂ ਆਪਾਂ ਪੂਣੀ ਦੋਨੇ ਪਾਸੇ ਬਰਾਬਰ ਹੱਥ ਕਰਕੇ ਕੱਪੜਾ ਫੋਲਡ ਕਰ ਲੈਣਾ। ਆਹ ਸੀਣ ਖੱਬੇ ਹੱਥ ਚਾਹੀਦੀ ਹੈ, ਕੋਈ ਵੀ ਖੂੰਜਾ ਫੜ ਲਓ, ਸੀਣ ਖੱਬੇ ਹੱਥ ਚਾਹੀਦੀ ਹੈ। ਸੱਜਾ ਪਾਸਾ ਫੋਲਡ ਕੀਤਾ, ਖੱਬਾ ਫੋਲਡ ਕੀਤਾ, ਦੋਨੇ ਪਾਸਿਓਂ ਪੂਣੀ ਕੱਪੜਾ ਅੰਦਰ ਨੂੰ ਫੋਲਡ ਕਰੀ ਜਾਣਾ ਤੇ ਆਖਰੀ ਖੂੰਜੇ ਤੇ ਆ ਕੇ ਖਿੱਚਣਾ ਹੀ ਹੈ। ਠੀਕ ਹੈ ਜੀ। ਹੁਣ ਖਿੱਚਣ ਤੋਂ ਬਾਅਦ ਜਿਹੜੀਆਂ ਦੋ ਧਾਰੀਆਂ ਬਣਦੀਆਂ ਨਾ, ਇਹ ਫੜਨੀ ਆ ਤੇ ਪੂਣੀ ਇੰਨੀ ਕੁ ਚੌੜੀ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇੱਧਰੋਂ ਵੀ ਇੰਨੀ ਚੌੜੀ, ਥੋੜ੍ਹਾ ਥੋੜ੍ਹਾ ਕੱਪੜਾ ਫੜ, ਬਾਕੀ ਕੱਪੜਾ ਵਿੱਚ ਕਰ ਦੇਣਾ ਵੀ ਇੰਨਾ ਹੀ ਇੱਧਰੋਂ ਚੌੜਾ ਹੋਣਾ ਚਾਹੀਦਾ, ਇੰਨਾ ਇੱਧਰੋਂ ਹੱਥ ਜਿੰਨਾ। ਠੀਕ ਹੈ ਜੀ। ਇੱਦਾਂ ਦੋ ਤਿੰਨ ਚੁੰਡੀਆਂ ਲਾ ਲਈਦੀਆਂ, ਇੱਥੇ ਚੁੰਡੀਆਂ ਲਗਾ ਲਓ, ਇੱਥੇ ਚੁੰਡੀਆਂ ਲਗਾ ਲਓ, ਬਾਕੀ ਕੱਪੜਾ ਵਿੱਚ ਪਤਲਾ ਪਤਲਾ ਫੜ ਕੇ ਇੱਦਾਂ ਕਰ ਲਓ। ਠੀਕ ਹੈ ਜੀ। ਹੁਣ ਜੋ ਤੁਸੀਂ ਪੱਗ ਬੰਨ੍ਹਣੀ ਹੈ, ਪੱਗ ਦਾ ਜਿਹੜਾ ਜੋੜ ਆ ਆਪਾਂ ਸਹੀ ਕੀਤਾ, ਪੂਣੀ ਕੀਤੀ, ਇਹ ਥੱਲੇ ਨੂੰ ਕਰ ਲੈਣਾ, ਥੱਲੇ ਵਾਲਾ ਪਾਸਾ ਉੱਪਰ ਬੰਨ੍ਹਣਾ ਹੁੰਦਾ ਜੀ। ਠੀਕ ਹੈ ਜੀ।
ਜਦੋਂ ਵੀ ਪੱਗ ਸਟਾਰਟ ਕਰਨੀ ਹੈ, ਪੱਗ ਇੱਦਾਂ ਫੜਨੀ ਹੈ, ਇੱਦਾਂ ਲੜ ਨੂੰ ਰੱਖਣਾ ਪਹਿਲਾ ਲੜ। ਇਹ ਕੀ ਕਰਦੇ ਆ, ਇੱਦਾਂ ਫੜਦੇ ਆ ਇੱਧਰ ਨੂੰ, ਫੇਰ ਨਹੀਂ ਪਤਾ ਲੱਗਦਾ, ਜਾਂ ਇੱਦਾਂ ਫੜ ਲੈਂਦੇ, ਪਤਾ ਨਹੀਂ ਲੱਗਦਾ ਕਿੱਧਰ ਨੂੰ ਘੁਮਾਉਣਾ। ਖੱਬੇ ਹੱਥ ਸਿਰਾ, ਸੱਜੇ ਹੱਥ ਪੱਗ ਦੀ ਪੂਣੀ ਸਾਰੀ ਹੋਣੀ ਚਾਹੀਦੀ ਹੈ। ਲੜ ਇੱਦਾਂ ਫੜ ਕੇ ਇੱਦਾਂ ਸਿਰ ਦੇ ਉੱਤੇ ਦੀ ਰੱਖਣਾ, ਠੀਕ ਹੈ ਜੀ।
ਆਵਾਜ਼ ਵੀ ਕਵਰ ਕਰੀ ਆ ਭਾਈ ਦੀ।
ਤੇ ਇੱਕ ਉਂਗਲ ਦਾ ਲੜ ਆਪਾਂ ਛੱਡ ਲਿਆ ਕਰਨਾ ਮੂੰਹ ਨਾਲ ਫੜ ਕੇ। ਪੱਗ ਦੀ ਸਟਾਰਟਿੰਗ ਇੱਦਾਂ ਕਰ ਲਈ ਦੀ, ਠੀਕ ਹੈ ਜੀ। ਤੇ ਆਹ ਪਹਿਲਾ ਲੜ ਸੈਂਟਰ 'ਚ ਰੱਖਣਾ, ਠੀਕ ਹੈ ਜੀ। ਅੱਖ ਦੇ ਕੋਲ ਇਹਨੂੰ ਲੜ ਨੂੰ ਰੱਖ ਕੇ, ਅੱਖ ਦੱਬ ਨਹੀਂ ਹੋਣੀ ਚਾਹੀਦੀ ਜ਼ਿਆਦਾ, ਠੀਕ ਹੈ ਜੀ। ਅੱਖ ਦੇ ਕੋਲ ਰੱਖ ਕੇ ਤੇ ਇੱਦਾਂ ਘੁਮਾ ਲੈਣਾ। ਇਹਦੇ ਵਿੱਚ ਹੁਣ ਕੋਈ ਬਲ ਨਹੀਂ ਆਪਾਂ ਰੱਖਿਆ, ਠੀਕ ਹੈ ਜੀ। ਬਲ ਦਾ ਮਤਲਬ ਕਿ ਪੂਣੀ ਘੁੰਮੀ ਨਹੀਂ ਇੱਦਾਂ। ਜਿਹੜੀ ਘੁੰਮ ਜਾਂਦੀ ਪੂਣੀ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਪੱਗ ਸਹੀ ਨਹੀਂ ਬੱਝਦੀ। ਆਹ ਚੀਜ਼ ਦਾ ਖਿਆਲ ਰੱਖਣਾ ਕਿ ਪੱਗ ਦੀ ਪੂਣੀ ਜਿਹੜੀ ਆ, ਜੋੜ ਹਮੇਸ਼ਾ ਥੱਲੇ ਰਵੇ ਹਰ ਵਾਰੀ, ਠੀਕ ਹੈ ਜੀ। ਤੇ ਆਹ ਮੋਟਾ ਪਾਸਾ ਉੱਪਰ, ਪਤਲਾ ਥੱਲੇ ਰਵੇ। ਫਿਰ ਦੂਆ ਲੜ ਇਹਦੇ ਲਾਗੇ ਰੱਖ ਦੇਣਾ ਜੀ, ਠੀਕ ਹੈ ਜੀ। ਲਾਗੇ ਰੱਖਣ ਤੋਂ ਬਾਅਦ ਆਪਾਂ ਇਹਦਾ ਦੋ ਉਂਗਲਾਂ ਦੇ ਨਾਲ ਪੂਣੀ ਇੱਥੋਂ ਥੋੜ੍ਹੀ ਇਕੱਠੀ ਕਰ ਦੇਣੀ, ਉੱਪਰੋਂ ਵੀ ਔਰ ਥੱਲਿਓਂ ਵੀ ਇੱਦਾਂ, ਠੀਕ ਹੈ ਜੀ। ਇਸ ਤਰ੍ਹਾਂ ਇਕੱਠੀ ਕਰਕੇ ਫਿਰ ਇੱਕ ਉਂਗਲ ਦਾ ਲੜ ਇੱਥੇ, ਇੱਕ ਉਂਗਲ ਦਾ ਵੇਲ ਪਾਈ ਜਾਣਾ ਇੱਦਾਂ, ਠੀਕ ਹੈ ਜੀ। ਦੇਖੋ ਇਹ ਬਣ ਗਿਆ ਕਰੇ ਏ ਸ਼ੇਪ। ਇਹ ਆਪਣੀ ਪੂਣੀ ਹਰ ਵਾਰੀ ਸਾਫ਼ ਇੱਧਰੋਂ ਵੀ ਇਹਦਾ ਸਾਫ਼ ਆਵੇ ਪਿੱਛੇ। ਹਰ ਵਾਰੀ ਪੂਣੀ ਚੈੱਕ ਕਰੀ ਜਾਣੀ ਵੀ ਜੋੜ ਥੱਲੇ ਹੋਣਾ ਚਾਹੀਦਾ ਤੇ ਬੰਦ ਪਾਸਾ ਉੱਪਰ ਹੋਣਾ ਚਾਹੀਦਾ। ਇਹ ਲੜ ਜਿੱਥੇ ਪਹਿਲਾ ਲੜ ਰੱਖਿਆ ਆ, ਉਹਦੇ ਲਾਗੇ ਰੱਖਣਾ। ਉਹਦੇ ਲਾਗੇ ਰੱਖ ਕੇ ਫਿਰ ਅਗਲੀ ਵਾਰੀ ਕੀ ਕਰਨਾ, ਉੱਪਰੋਂ ਥੱਲਿਓਂ ਕੱਪੜਾ ਫੋਲਡ ਕਰ ਦੇਣਾ ਇੱਕ। ਹਰ ਵਾਰੀ ਨੱਕ ਦੀ ਸੇਧ ਤੋਂ ਫੋਲਡ ਕਰ ਦਿਆ ਕਰਨਾ ਇੱਦਾਂ, ਠੀਕ ਹੈ ਜੀ। ਅਗਲਾ ਲੜ ਜਿਹੜਾ ਇੱਧਰਲਾ ਤਾਂਹ ਨੂੰ ਜਾਈ ਜਾਂਦੇ ਲੜ, ਇੱਧਰ ਵਾਲੇ ਹੌਲੀ ਹੌਲੀ ਥੱਲੇ ਨੂੰ ਆਈ ਜਾਂਦੇ, ਠੀਕ ਹੈ ਜੀ। ਜਿਹੜਾ ਆਖਰੀ ਲੜ ਵਾ ਤੁਹਾਡੀ ਪੱਗ ਦਾ, ਇਹ ਵੀ ਇੰਨਾ ਕੁ ਵੈਸੇ ਆਉਣਾ ਚਾਹੀਦਾ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਲੰਬਾ ਜਾਂ ਛੋਟਾ ਨਾ ਹੋਵੇ ਤਾਂ ਵਧੀਆ ਰਹਿੰਦਾ। ਹੁਣ ਜਿੱਦਾਂ ਆਹ ਲੜ ਲੰਬਾ ਆਏਗਾ, ਇਹ ਫਿਰ ਆਪਾਂ ਸਮਝਣਾ ਵੀ ਪੱਗ ਖਤਮ ਨਹੀਂ ਹੋ ਰਹੀ, ਪੂਰਾ ਨਹੀਂ ਆ ਰਿਹਾ ਲੜ। ਇਹਦਾ ਲੜ ਪੂਰਾ ਕਰਨਾ ਬੜਾ ਜ਼ਰੂਰੀ ਆ। ਇਹ ਤੁਸੀਂ ਨਾ ਇੱਥੇ ਜਦੋਂ ਰੋਜ਼ ਲੈ ਕੇ ਆਉਂਗੇ 4 ਕੁ ਮੀਟਰ ਦੀ ਪੱਗ ਸੀਣ ਲਾ ਕੇ, ਠੀਕ ਹੈ ਜੀ, ਫਿਰ ਇਹ ਆਪਾਂ ਲੜ ਇਹਦਾ ਪੂਰਾ ਕਰ ਲਿਆ ਕਰਨਾ, ਠੀਕ ਹੈ ਜੀ। ਹੁਣ ਆਹ ਲੜ ਜਿਹੜਾ ਇਹ ਅੱਖ ਦੇ ਕੋਲ ਆਹ ਵਾਲਾ ਲੜ ਆਉਣਾ। ਤੁਸੀਂ ਕੀ ਕਰਦੇ ਆ, ਆਹ ਵੀ ਰੱਖਿਆ ਤੇ ਆਹ ਵੀ ਅੱਖ ਦੇ ਕੋਲ, ਇਹ ਇੱਦਾਂ ਨਹੀਂ ਆਉਣਾ, ਹੈ ਨਾ। ਹੌਲੀ ਹੌਲੀ ਪੱਗ ਇੱਧਰੋਂ ਤਾਂਹ ਜਾ ਰਹੀ ਹੈ ਵੱਜਦੀ ਔਰ ਇੱਧਰੋਂ ਠਾਹ ਨੂੰ ਆ ਰਹੀ ਹੈ, ਠੀਕ ਹੈ ਜੀ। ਇੱਥੇ ਲੜ ਜਿਹੜਾ ਬਰੀਕ ਐਡਾ ਲੰਬਾ ਲੜ ਆਉਣਾ ਚਾਹੀਦਾ ਬਸ। ਇਸ ਤੋਂ ਜਿਹੜਾ ਬਾਕੀ ਲੜ ਆ, ਉਹ ਕਟਿੰਗ ਆਪਾਂ ਤਰੀਕੇ ਨਾਲ ਕਰਨਾ ਹੁੰਦਾ।
ਤੇ ਜਿਹੜਾ ਸਿਰ ਢੱਕਣਾ, ਫਿਰ ਆਹ ਲੜ ਫੜ ਕੇ ਤੇ ਇਦਾਂ ਸਿਰ ਢੱਕ ਲਈ।
Jan Punjabi News ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।